ਜੀ, ਅਸੀਂ ਪਿਛਲਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ, ਜਿਹੜੀ ਪੰਜਾਬ ਸਰਕਾਰ ਵੱਲ ਇੱਕ ਸੌ ਛੇ ਕਰੋੜ ਰੁਪਏ ਦੀ ਖੜ੍ਹੀ ਹੈ, ਉਹ ਸਾਨੂੰ ਦਿੱਤੀ ਜਾਵੇ। ਮੀਡੀਆ ਵਿੱਚ ਵੀ ਗਏ ਆ। ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਇਨਸਾਫ ਮੋਰਚਾ ਦੇ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਅਸੀਂ ਉਹਨਾਂ ਨੂੰ ਇਹ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਈ ਹੈ ਕਿ ਸਾਡਾ ਜਿਹੜਾ ਗੰਨੇ ਦੀ ਬਕਾਇਆ ਰਾਸ਼ੀ ਹੈ ਉਹ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਆ। ਉਸ ਤੋਂ ਬਾਅਦ ਹੀ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਪਵਾਵਾਂਗੇ ਖਾਤਿਆਂ ਵਿੱਚ। ਲੇਕਿਨ ਅੱਜ ਪੱਚੀ ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ।
ਤੇ ਮੰਗਾਂ ਕੀ ਹੈਗੀਆਂ ਵਾ? ਅਗਰ ਇਹ ਮੰਗਾਂ ਨਹੀਂ ਤੁਹਾਡੀਆਂ ਮੰਨੀਆਂ ਜਾਂਦੀਆਂ ਤੇ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਜਿਹੜਾ ਉਹ ਉਲੀਕਿਆ ਜਾਏਗਾ?
ਦੇਖੋ ਜੀ, ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ, ਕਰਜ਼ੇ ਦੇ ਬੋਝ ਹੇਠ ਆ। ਤੇ ਅੱਜ ਸਾਡਾ ਜਿਹੜਾ ਧਰਨਾ ਆ ਉਹ ਦੋ ਘੰਟੇ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ, ਜਿਹਦੇ ਵਿੱਚ ਇਲਾਕੇ ਭਰ ਦੇ ਕਿਸਾਨ ਇੱਥੇ ਇਕੱਠੇ ਹੋਏ ਆ ਹਰਚੋਵਾਲ ਚੌਂਕ ਦੇ ਵਿੱਚ। ਜੇ ਉਹ ਆਉਣ ਵਾਲੇ ਕੋਈ ਪੰਜ ਸੱਤ ਦਿਨ ਵਿੱਚ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਜਾਂਦਾ ਹੈ, ਉਹ ਸਾਡਾ ਸਾਰੇ ਬਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ। ਉਹਦੇ ਵਿੱਚ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ।
ਕਹਿੰਦੇ ਮਿਹਨਤ ਕਰਨ ਵਾਲੇ ਦਾ ਜਿਹੜਾ ਮੁੱਲ ਆਣਾ, ਉਹਨੂੰ ਅਗਰ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਤਾਂ ਖੁਸ਼ੀ ਹੁੰਦੀ ਹੈ, ਪਰ ਤੁਹਾਡੇ ਪੈਸੇ ਨਹੀਂ ਤੁਹਾਨੂੰ ਮਿਲ ਰਹੇ ਤੇ ਕਿਸ ਤਰੀਕੇ ਦੇ ਪਰਿਵਾਰਾਂ ਦੇ ਗੁਜ਼ਾਰੇ ਚੱਲ ਰਹੇ ਆ ਇਸ ਵੇਲੇ? ਜੇ ਗੱਲ ਕੀਤੀ ਜਾਵੇ, ਸਾਰਾ ਸਰਹੱਦੀ ਇਲਾਕਾ ਹੈ।
ਦੇਖੋ ਜੀ, ਗੱਲ ਇਹ ਆ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ। ਅਸੀਂ ਮੁਰਗੀ ਮੰਗ ਮਰੀ ਦੇ ਨਹੀਂ ਮਿਲਦੇ। ਪਿਛਲੀ ਵਾਰੀ ਹੜ੍ਹਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ, ਉਹਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ, ਕੋਈ ਮੁਆਵਜ਼ਾ ਨਾ ਦਿੱਤਾ। ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ ਜੇ ਸਾਡੇ ਲਾਗੇ ਇੱਥੇ ਮਿੱਲ ਲੱਗੀ ਆ ਕੀੜੀ ਫਗਾਨਾ, ਅੱਸੀ ਪਰਸੈਂਟ ਸਾਡੀ ਜਿਹੜੀ ਖੇਤੀਬਾੜੀ ਇੱਥੇ ਨੱਬੇ ਪਰਸੈਂਟ ਗੰਨੇ ਦੀ ਹੁੰਦੀ ਹੈ। ਤੇ ਗੰਨੇ ਦੀ ਜਿਹੜੀ ਹੈ ਕਿ ਜਿਹੜੀ ਪੇਮੈਂਟ ਆ ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ। ਇੱਕ ਕਿਸ਼ਤ ਸਰਕਾਰ ਨੇ ਦੇਣੀ ਹੁੰਦੀ ਹੈ, ਇੱਕ ਮਿੱਲ ਵਾਲੇ ਨੇ ਦੇਣੀ ਹੁੰਦੀ। ਪਹਿਲਾਂ ਮਿੱਲਾਂ ਵਾਲਿਆਂ ਨਾਲ ਲੜੀਦਾ, ਫਿਰ ਸਰਕਾਰ ਨਾਲ, ਹੁਣ ਤੁਹਾਡੇ ਸਾਹਮਣੇ ਲੜ ਰਹੇ ਆ। ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਨਾ ਦੋ ਦੋ ਸਾਲ ਤੱਕ ਮਿਲਣਗੇ ਤੇ ਮੈਂ ਕਹਿੰਦਾ ਜਿਹੜੀ ਡੁੱਬਦੀ ਕਿਸਾਨੀ ਆ ਉਹ ਹੋਰ ਵੀ ਜਿਹੜੀ ਆ ਉਹ ਮਾੜੇ ਦੌਰ ਵਿੱਚ ਚਲੀ ਗਈ।
ਕਿੰਨੀ ਰਕਮ ਤੁਹਾਡੀ ਜਿਹੜੀ ਸਰਕਾਰ ਵੱਲ ਖੜੀ ਹੈ?
ਉਹ ਜੀ ਇੱਕ ਸੌ ਛੇ ਕਰੋੜ ਰੁਪਈਆ। ਅਸੀਂ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ, ਉਹਨਾਂ ਮੈਨੂੰ ਦੱਸਿਆ ਕਿ ਇੱਕ ਸੌ ਛੇ ਕਰੋੜ ਰੁਪਈਆ ਹੈ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਤੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ।
ਹਾਲਾਤ ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਵੀ ਸਵਾ ਸਾਲ ਦੀ ਫਸਲ ਹੈ ਗੰਨੇ ਦੀ। ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ।